ਕਾਂਗਰਸ ਪਾਰਟੀ ਦੇ ਵੱਲੋਂ ਅੱਜ ਵੱਡੀ ਮੀਟਿੰਗ ਸੱਦ ਲਈ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਅੱਜ ਕਈ ਵੱਡੇ ਫੈਸਲੇ ਹੋ ਸਕਦੇ ਨੇ ਤੇ ਉੱਥੇ ਹੀ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਜਿਹੜਾ ਕਿ ਕਾਂਗਰਸ ਪਾਰਟੀ ਲਗਾਤਾਰ ਤਿਆਰੀ ਖਿੱਚਦੀ ਹੋਈ ਨਜ਼ਰ ਆ ਰਹੀ ਹੈ। ਤਾਂ ਗੱਲ ਕਰੀਏ ਪਹਿਲਾਂ ਲੁਧਿਆਣੇ ਦੀਆਂ ਜਿਮਨੀ ਚੋਣਾਂ ਨੂੰ, ਉੱਥੇ ਹੀ ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਉਤਾਰੇ ਗਏ ਨੇ ਤੇ ਹੁਣ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਲੁਧਿਆਣਾ ਦੀਆਂ ਜਿਮਨੀ ਚੋਣਾਂ ਦੇ ਵਿੱਚ ਸਾਡੀ ਵੱਡੀ ਲੀਡ ਦੇ ਨਾਲ ਜਿੱਤ ਜ਼ਰੂਰ ਹਾਸਲ ਹੋਵੇਗੀ ਤੇ ਉਹਨਾਂ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਹੈ ਤੇ ਉੱਥੇ ਹੀ ਬਾਕੀ ਵਿਰੋਧੀਆਂ ਨੂੰ ਵੀ ਲਲਕਾਰਦੇ ਹੋਏ ਪ੍ਰਧਾਨ ਸਾਹਿਬ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਨੇ ਜਾਖੜ ਨੂੰ ਲੈ ਕੇ ਫਿਰ ਤੋਂ ਤਿੱਖੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕਹਿਣਾ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਲੁਧਿਆਣਾ ਇਲੈਕਸ਼ਨ, ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਲੁਧਿਆਣਾ 'ਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ। ਅਸੀਂ ਲੁਧਿਆਣਾ ਦਾ ਚੁਣਾਵ ਇੱਕ ਤਰਫਾ ਚੁਣਾਵ ਜਿੱਤਾਂਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ। ਦੂਸਰੀ ਗੱਲ, ਤੇ ਜਿਹੜੇ ਜਾਖੜ ਸਾਹਿਬ ਹੈ ਬੀਜੇਪੀ, ਇਹਨਾਂ ਨੂੰ ਦੁਬਾਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ। ਅਬਲੀ ਤਾਂ ਚਲੇ ਗਏ, ਉਹਨੇ ਨਹੀਂ ਚੜਾ ਦਿਆਂਗੇ। ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ, ਜਦੋਂ ਕਾਂਗਰਸ ਦਾ ਕੰਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ, ਉਸੇ ਤਰ੍ਹਾਂ ਦੀਆਂ ਅੱਜ ਵੀ ਸਾਜ਼ਿਸ਼ਾਂ ਹੈਗੀਆਂ ਨੇ। ਜਿਹੜੇ ਵਿਅਕਤੀ ਆਪਦੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂਗੇ, ਉਹ ਆਪਣੇ ਆਪ ਨਾਲ ਵੀ ਵਫਾਦਾਰ ਨਹੀਂ। ਪੰਦਰਾਂ ਪਰਸੈਂਟ ਦੇ ਲਗਭਗ ਸਤਾਰਾਂ ਹਜ਼ਾਰ ਵੋਟ ਵੈਸਟ ਹਲਕੇ ਤੋਂ ਬੀਜੇਪੀ ਦੀ ਵਧੀ ਸੀ। ਕਿੰਨੀ ਵਧੀ ਸੀ? ਸਤਾਰਾਂ ਹਜ਼ਾਰ। ਪਾਰਲੀਮੈਂਟ ਦੇ ਵਿੱਚ ਰਾਜੇ ਵੜਿੰਗ ਨੂੰ ਹਾਰ ਮਿਲੀ ਸੀ ਵੈਸਟ ਹਲਕੇ 'ਚ। ਤੇ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਆਦਰਨੀਆ ਜਾਖੜ ਸਾਹਿਬ ਦੀ ਅਗਵਾਈ 'ਚ ਸੱਤ ਹਜ਼ਾਰ ਵੋਟ ਤੇ ਕੇਵਲ ਬੀਜੇਪੀ ਦਾ ਨਿਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ, ਮੁਕੰਮਲ ਤੌਰ ਤੇ। ਤੇ ਦੂਜੀਆਂ ਪਾਰਟੀਆਂ ਤਾਂ ਲੱਭੀਆਂ ਹੀ ਨਹੀਂ ਸੀ ਆਉਣੀਆਂ।
ਸਰਕਾਰ ਸਰਕਾਰ ਨਾਲ ਕੰਪੀਟੀਸ਼ਨ ਹੈਗਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ?
ਮੈਂ ਤੁਹਾਨੂੰ ਕਹਿ ਰਿਹਾ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ, ਕੋਈ ਮੁਕਾਬਲਾ ਨਹੀਂ ਹੈ। ਤੁਸੀਂ
सर, रवनीत बिट्टू ये कहते हुए नजर आ रहे हैं कि प्रधान को नहीं पता, कार्यकारिणी प्रधान चल रहे, पहले ही बटे हुए हैं, कोई चांस ही नहीं उनका जीतने का, कि कार्यकारिणी प्रधान किसको ज्वाइन करा रहा है।
क्या प्रधान को नहीं पता? आपको पता है कि आपका प्रधान क्या कर रहा है? आपका प्रधान क्या कर रहा है अंदर खाते, आपको पता है बिट्टू जी? जाखड़ साहब का किसको ज्वाइन करा रहा है, नहीं कोई करा रहा है, ये हमारा अपना विषय है। इसमें बिट्टू जी जरा जोर लगाएं, आपको केंद्र मंत्री बना दिया है। अगर सत्रह हजार से आप जीते थे तो बीजेपी को सात हजार वोट रह गया, कहीं आपकी कुर्सी ना हिल जाए।
ਇੱਕ ਸਰ, ਜਿਹੜੀ ਸਟੇਟਮੈਂਟ ਸੁਨੀਲ ਜਾਖੜ ਸਾਹਿਬ ਨੇ ਦਿੱਤੀ ਹੈ, ਸੁਜੈਸ਼ਨ ਦਿੱਤਾ ਹੈ ਪ- ਪ- ਆਸ਼ੂ ਸਾਹਿਬ ਨੂੰ ਕਿ ਆਸਤੀਨ ਦੇ ਜਿਹੜੇ ਸਾਂਪ ਪਰ ਆਸ਼ੂ ਜੀ ਨੂੰ ਕਿ ਆਸਤੀਨ ਦੇ ਸੱਪ।
ਕਿਹਨੂੰ ਸੁਜੈਸ਼ਨ ਦਿੱਤਾ ਹੈ? ਹਾਂ, ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ ਜਾਖੜ ਸਾਹਿਬ ਦੇ ਮਨ ਦੇ ਵਿੱਚ ਉਹ ਕਿਹਦੇ ਬਾਰੇ ਕਹਿ ਰਿਹਾ ਹੈ, ਪਰ ਬੀਜੇਪੀ 'ਚ ਅਜਗਰ ਬੈਠਾ ਹੋਇਆ, ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸੱਪ, ਆਸਤੀਨ ਦਾ ਸੱਪ ਤਾਂ ਜੇ ਕੱਟ ਲੇ ਤਾਂ ਬਚ ਜਾਂਦਾ ਹੈ। ਇਹਨੇ ਸਾਨੂੰ ਕੱਟਿਆ, ਹਜੇ ਤੱਕ ਦੇਖ ਲਓ ਸਾਢੇ ਤਿੰਨ ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ। ਤੇ ਇਹ ਨਾ ਹੋਵੇ ਵੀ ਤੁਹਾਡਾ ਤੁਹਾਨੂੰ ਅੰਦਰ ਖਾਤੇ ਪਤਾ ਹੀ ਨਹੀਂ ਲੱਗੇ, ਸਾਰਿਆਂ ਨੂੰ ਕੱਟ ਕੇ ਕੰਮ ਮੁਕਾ ਦੇ ਤੁਹਾਡਾ। ਸਾਡਾ ਤਾਂ ਅਸੀਂ ਅਸੀਂ ਤਾਂ ਮਸਾਂ ਸੈੱਟ ਹੋ ਰਹੇ ਹਾਂ ਸਾਢੇ ਤਿੰਨ ਸਾਲ।
ਵੜਿੰਗ ਸਾਹਿਬ, ਕੱਲ ਕੋਈ ਮੀਟਿੰਗ
ਵੜਿੰਗ ਸਾਹਿਬ, ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਿੱਚ ਬਹੁਤ ਸਾਰੇ ਲੀਡਰ ਵਾਪਸੀ ਕਰ ਰਹੇ ਆ, ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ? ਕੱਲ ਵੀ ਇੱਕ ਐਮਐਲਏ ਜਿਨ੍ਹਾਂ ਨੂੰ ਸਸਪੈਂਡ ਕੀਤਾ ਸੀ, ਉਹਨਾਂ ਦੀ ਵਾਪਸੀ ਹੋ ਚੁੱਕੀ ਹੈ।
ਚੰਗੀ ਗੱਲ ਹੈ ਜੀ, ਕਾਂਗਰਸ ਪਾਰਟੀ ਮਜ਼ਬੂਤ ਹੋ ਰਹੀ ਹੈ, ਤਕੜੀ ਹੋ ਰਹੀ ਹੈ।
ਵੜਿੰਗ ਸਾਹਿਬ, ਇਹ ਕਦੋਂ ਵਾਰ-ਵਾਰ ਗੱਲ ਚੱਲਦੀ ਕਿ ਕਾਂਗਰਸ ਵਿੱਚ ਆਲ is well ਨਹੀਂ ਹੈਗਾ, ਵਾਰ-ਵਾਰ ਇਹ ਕਿਉਂ ਚੀਜ਼ ਆ ਉੱਠਦੀ?
ਆਲ ਇਨ ਵੈਲ ਤਾਂ ਪੀਟੀਸੀ ਚ ਵੀ ਹੈ ਨਹੀਂਗਾ, ਹੈਗਾ all in well? All in well ਤਾਂ ਅਕਾਲੀ ਦਲ ਚ ਵੀ ਨਹੀਂ ਹੈ। ਐਵੇਂ ਮੈਂ ਤੁਹਾਨੂੰ ਇਹ ਕਿਹਾ, ਇਹ ਸੋਰਸਿਸ ਹੈ ਤੁਹਾਡੇ। Everything is well, all is well, ਕੋਈ ਐਸੀ ਗੱਲ ਨਹੀਂ ਹੈ ਕਿ ਇਹ ਨਹੀਂ ਹੈ ਗੱਲ।
ਇਹ ਤਾਂ ਤੁਹਾਡੀ ਜਾਣਕਾਰੀ ਤੋਂ ਬਿਨਾਂ ਜੁਆਇਨਿੰਗ ਹੁੰਦੀ ਆ ਤਾਂ ਫਿਰ ਉਹ
Sir, Rahul Gandhi
ਕਮਾਲ ਹੈ ਯਾਰ, ਕਿਵੇਂ ਤੈਨੂੰ ਤੈਨੂੰ ਕੀ ਪਤਾ ਮੇਰੀ ਜਾਣਕਾਰੀ ਤੋਂ ਬਿਨਾਂ ਹੋਈ ਹੈ?
ਤੁਸੀਂ ਆਪ ਹੀ ਕਿਹਾ ਕਿ ਜਨਰਲ ਚੱਲਦਾ।
ਤਾਂ ਫੇਰ ਹੋ ਸਕਦਾ ਉਸ ਤੋਂ ਬਾਅਦ ਜਾਣਕਾਰੀ ਲੈ ਲਈ ਹੋਵੇ।
sir Rahul Gandhi
sir, कल
Rahul ji का programme
sir Rahul
Rahul Gandhi Haryana
बता देंगे जी एक बार
Gandhi
से मुलाकात, हरियाणा के
राहुल जी का।
Haryana Haryana आ रहे हैं सर।
नेताओं से मुलाकात करेंगे।
मैं राहुल जी का कार्यक्रम नहीं बता सकता, राहुल जी का कार्यक्रम हरियाणा के लोग बता सकते हैं, क्योंकि ये पंजाब का कार्यक्रम नहीं।
क्या संभावित है पंजाब में आ सकते हैं कुछ
सर, आप।
पंजाब से।
इस तरह के?
मेरे पास ऐसी इंफॉर्मेशन है।
ਵੜਿੰਗ ਸਾਹਿਬ, ਇੱਕ ਪਿੰਡ ਪਿੰਡ ਹੈ ਜਿਹੜਾ ਕਿਹਾ ਕਿਹਾ ਜਾ ਰਿਹਾ ਕਿ ਵਿਕਾਊ ਹੈ, ਅਹ ਪੂਰਾ ਪਿੰਡ ਵਿਕਾਊ ਹੈ। ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ।
ਹਾਂ ਪੰਕਜ ਜੀ, ਨਸ਼ਾ ਖਤਮ ਹੋ ਗਿਆ ਪੰਜਾਬ ਚੋਂ। ਅੱਜ ਮੈਂ ਵਧਾਈ ਦੇਣਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਨੂੰ, ਇਕੱਤੀ ਤਰੀਕ ਨੂੰ ਰਾਤ ਨੂੰ ਸੁੱਤੇ ਪਿਆ ਨੂੰ ਠੀਕ ਸਾਢੇ ਬਾਰਾਂ ਵਜੇ ਸੁਪਨਾ ਆ ਗਿਆ ਕਿ ਮੁਕੰਮਲ ਤੌਰ ਤੇ ਨਸ਼ਾ ਬੰਦ ਹੋ ਗਿਆ। ਲੇਕਿਨ ਹੋਇਆ ਹੋਇਆ ਸੁਪਨੇ ਦੇ ਵਿੱਚ ਬੰਦ। ਅਸੀਂ ਤਾਂ ਕਹਿ ਰਹੇ ਸੀ ਕਿ ਪੰਜਾਬ 'ਚ ਨਸ਼ਾ ਨਹੀਂ ਬੰਦ ਹੋਇਆ। ਇੱਕ ਇਹਨਾਂ ਦਾ ਪ੍ਰਵਕਤਾ ਹੈ ਕੋਈ, ਉਹ ਕਹਿੰਦਾ ਪਚਾਸੀ ਹਜ਼ਾਰ ਐਫ ਆਈ ਆਰ, ਪਚਾਸੀ ਸੌ ਐਫ ਆਈ ਆਰ ਦਰਜ ਕਰਤੀ ਹੈ। ਉਹ ਭਲਿਆ ਮਾਨਸਾ, ਕਿਉਂ ਕਾਲੇ ਕਾਗਜ਼ ਕਰ ਰਹੇ ਆ, ਕਿਉਂ ਲੋਕਾਂ ਨੂੰ ਤਕਲੀਫ ਪਹੁੰਚਾ ਰਹੇ ਆ? ਪਚਾਸੀ ਸੌ ਐਫ ਆਈ ਆਰ ਦੇ ਨਾਲ ਜੇ ਨਸ਼ਾ ਬੰਦ ਹੁੰਦਾ ਹੋਵੇ ਤਾਂ ਫਿਰ ਘਾਟੇ ਕਾਹਦੇ? ਸਾਡੇ ਸਮੇਂ ਵੀ ਤਰਤਾਲੀ ਹਜ਼ਾਰ ਐਫ ਆਈ ਆਰ ਹੋ ਗਈ ਸੀ। ਇਹ ਐਫ ਆਈ ਆਰ ਨਾਲ ਨਸ਼ਾ ਨਹੀਂ ਬੰਦ ਹੋਣਾ। ਇਹਦੇ ਤੇ ਮੁਕੰਮਲ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ। ਇਸੇ ਕਰਕੇ ਪਿੰਡ ਵਾਲਿਆਂ ਨੇ ਹੱਕ ਥੱਕ ਕੇ ਉੱਥੇ ਲਾਤਾ ਵੀ ਸਾਡਾ ਪਿੰਡ ਵਿਕਾਊ ਹੈ। ਇਹ ਤਾਂ ਹਜੇ ਹੋਰ ਵੱਡਾ ਤੇ ਗੰਭੀਰ ਮੁੱਦਾ ਹੋਣ ਵਾਲਾ ਹੈ। ਉਲਟਾ ਲੋਕਾਂ ਨੂੰ ਸਾਰਿਆਂ ਨੂੰ ਔਨ ਬੋਰਡ ਕਰਨਾ ਚਾਹੀਦੀਆਂ ਸੀ, ਸਾਰੀਆਂ ਪਾਰਟੀਆਂ ਨੂੰ। ਇਹਦੇ ਤੇ ਚਰਚਾ ਵਿਸਤਾਰਪੂਰਵਕ ਗੱਲਬਾਤ ਹੋਣੀ ਚਾਹੀਦੀ, ਆਮ ਲੋਕਾਂ ਨੂੰ ਇਨਵੋਲਵ ਕਰਨਾ ਚਾਹੀਦਾ, ਨਸ਼ੇ ਖਾਂਦੇ ਵਾਲਿਆਂ ਨੂੰ ਇਨਵੋਲਵ ਕਰਨਾ ਚਾਹੀਦਾ, ਸੋ that ਅਸੀਂ ਲੋਕ ਇਹਦਾ ਮੁਕੰਮਲ ਕੋਈ ਬੰਦੋਬਸਤ ਕਰ ਸਕੀਏ।
ਵੜਿੰਗ ਸਾਹਿਬ, ਲੁਧਿਆਣੇ 'ਚ ਬੀਜੇਪੀ ਆਪਰੇਸ਼ਨ ਸਿੰਦੂਰ ਦੇ ਨਾਂ ਤੇ ਵੋਟ ਮੰਗ ਰਹੀ ਹੈ, ਤਾਂ ਕੱਲ ਰਵਨੀਤ ਬਿੱਟੂ ਹੋਰਾਂ ਨੇ ਵੀ ਕਿਹਾ, ਟੀ-ਸ਼ਰਟ ਵੀ ਦਿਖਾਈ, ਕਹਿੰਦੇ ਕਿ ਅਹ, ਜਵਾਬ ਦਿੱਤਾ ਹੈ, ਪ- ਪਾਕਿਸਤਾਨ ਨੂੰ।
ਹਾਂ, ਹੁਣ ਇਹ ਨਾ ਹੋਵੇ ਵੀ ਬੀਜੇਪੀ ਸੰਧੂਰ ਲੈ ਕੇ ਘਰਾਂ ਘਰਾਂ 'ਚ ਹੋ ਜਾਏ, ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਬੀਜੇਪੀ ਨੂੰ ਵਾਲਿਆਂ ਨੂੰ ਸੱਦ ਕੇ ਕੁੱਟਣਗੀਆਂ, ਕਿਉਂਕਿ ਸੰਦੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ, ਨਾ ਕਿ ਬੀਜੇਪੀ ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਦੂਰ ਵੰਡਦੇ ਰਹੀਏ। ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਦੂਰ ਲਾਉਂਦੀਆਂ, ਉਹ ਆਪਦੇ ਪਤੀ ਦੀ ਚੜ੍ਹਦੀ ਕਲਾ ਵਾਸਤੇ ਤੇ ਸਦਾ ਸੁਹਾਗਣ ਰਵੇ ਉਹਦੇ ਵਾਸਤੇ ਲਾਉਂਦੀਆਂ। ਕਿਤੇ ਇਹ ਨਾ ਹੋਵੇ ਵੀ ਬਿੱਟੂ ਜੀ, ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿ ਸੰਦੂਰ ਲੈ ਕੇ ਤੁਰ ਪਿਓ। ਤੇ ਬਾਕੀ ਜਿਹੜਾ ਆਪਰੇਸ਼ਨ ਸੰਦੂਰ ਹੋਇਆ, ਉਹਦੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਹੋਇਆ। ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਨਾਲ ਹੈ, ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ, ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ ਕਿ ਫੋਰਨ ਐਕਸਟਰਨਲ ਅਫੇਅਰ ਮਿਨਿਸਟਰ ਨੇ ਪਹਿਲਾਂ ਇਤਲਾਹ ਪਾਕਿਸਤਾਨ ਨੂੰ ਕਿਉਂ ਦਿੱਤੀ ਕਿ ਅਸੀਂ ਅਟੈਕ ਕਰਨ ਵਾਲੇ ਹਾਂ? ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਕੀ ਉਹਨੇ ਅੱਤਵਾਦੀ ਪਾਸੇ ਨਹੀਂ ਕਰਤੇ ਹੋਣਗੇ? ਦੂਜੀ ਗੱਲ, ਕਿੰਨਾ ਨੁਕਸਾਨ ਹੋਇਆ, ਸਾਡੇ ਕਿੰਨੇ ਜਹਾਜ਼ ਡਿੱਗੇ, ਹਜੇ ਤੱਕ ਕੋਈ ਪਤਾ ਨਹੀਂ। ਮੈਨੂੰ ਪਤਾ ਹੈ, ਪਿਛਲੀ ਵਾਰੀ ਜਦੋਂ ਅਸੀਂ ਪਾਕਿਸਤਾਨ ਨੂੰ ਕਿਹਾ ਵੀ ਤੁਹਾਡੇ ਜਹਾਜ਼ ਡਿੱਗ ਲਏ, ਤੇ ਉਹਨਾਂ ਨੇ ਆਪਣਾ ਫਲੀਟ ਲਾ ਕੇ ਇੱਕ ਜਗ੍ਹਾ ਤੇ ਦਿਖਾਇਆ ਕਿ ਆਹ ਦੇਖੋ। ਸਾਨੂੰ ਦਿਖਾਉਣਾ ਚਾਹੀਦਾ ਕਿ ਸਾਡਾ ਕੋਈ ਜਹਾਜ਼ ਨਹੀਂ ਡਿੱਗਿਆ ਰਫਾਲ, ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦਿੱਤਾ ਹੈ ਹਿੰਦੁਸਤਾਨ ਦੀ ਫੌਜ ਨੇ, ਲੇਕਿਨ ਉਹਦੇ ਤੇ ਚੁੱਪੀ ਹੈ।
ਆਪਰੇਸ਼ਨ ਸਿੰਦੂਰ ਲੁਧਿਆਣਾ 'ਚ ਕਿੰਨਾ ਇਫੈਕਟ ਪਾਏਗਾ?
ਚੱਕ ਦਿਆਂਗੇ ਫੱਟੇ, ਤੂੰ ਦੇਖੀ ਜਾਈਂ। ਆਪਰੇਸ਼ਨ ਸੰਦੂਰ ਆਪਰੇਸ਼ਨ ਦਾ ਨਾਮ ਲੈ ਲੈ। ਇਹਨਾਂ ਦੀ ਜਿਹੜੀ ਸੰਦੂਰ ਦੇ ਨਾਮ ਤੇ, ਮੇਰੀਆਂ ਭੈਣਾਂ ਦੇ ਨਾਮ ਤੇ ਆਪਦਾ ਕੰਮ ਦੁਕਾਨਦਾਰੀ ਚਲਾਉਣਾ ਚਾਹੁੰਦੇ ਹੋ ਨਾ ਜਾਖੜ ਸਾਹਿਬ ਤੇ ਬਿੱਟੂ ਸਾਹਿਬ, ਜੇ ਉਵੇਂ ਨਾ ਨਾ ਨੰਗੇ ਪੈਰੀ ਮੋੜਿਆ ਤੁਹਾਨੂੰ, ਤਾਂ ਤੁਸੀਂ ਵੇਖਿਓ ਹੁੰਦਾ ਕੀ ਹੈ। ਪਹਿਲੀ ਗੱਲ ਤਾਂ ਤੁਹਾਡੀ ਫੂਕ ਉੱਥੇ ਹੀ ਨਿਕਲ ਗਈ ਜਦੋਂ ਆਦਰਨੀਆ ਗੁਪਤਾ ਜੀ ਆ ਗਏ। ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹ ਗੁਪਤਾ ਕਹਾਂ, ਗੁਪਤਾ ਕਹਾਂ ਰੁਕਤਾ। ਗੁਪਤਾ ਜੀ ਵਿਚਾਰੇ, ਉਹਨਾਂ ਨੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੇ, ਕਈ ਨਹਾਤੇ ਧੋਤੇ ਬੈਠੇ ਸੀ ਵਿਚਾਰੇ। ਸੋ ਅੱਧੀ ਫੂਕ ਤਾਂ ਨਿਕਲ ਗਈ। ਇਸ ਕਰਕੇ ਹੀ ਮੈਂ ਕਿਹਾ ਅਜਗਰ ਬੈਠਾ, ਅਜਗਰ। ਇਹਨੇ ਸਾਢੇ ਸਾਢੇ ਤਿੰਨ ਸਾਲ ਦਾ ਕਾਂਗਰਸ ਪਾਰਟੀ ਨੂੰ ਡੰਗਿਆ ਤੇ ਹਜੇ ਤੱਕ ਹੁਣ ਅਸੀਂ ਆਪਦੇ ਪੈਰਾਂ ਤੇ ਖੜਾ ਹੋਏ ਹਾਂ।
ਕੱਲ ਜਾਖੜ ਸਾਹਿਬ
ਹੁਣ ਅਜਗਰ ਉਹ ਉਧਰਲੇ ਪਾਸੇ।
ਜਾਖੜ ਸਾਹਿਬ ਕੱਲ ਜਾਖੜ।